ਰਣਧੀਰ ਜੀ, ਇਹਨਾਂ ਨੂੰ ਪੁੱਛੋ, ਸਾਡੀ ਗੱਲ ਕਲੈਕਟ ਕਰ ਲੈ, ਕੋਰੀਓਗ੍ਰਾਫੀ ਵਾਲਾ ਪੁੱਛੋ। ਟੀਚਰ ਸਾਹਿਬਾਨ, ਜਿਹੜੇ ਭੰਗੜੇ ਦੇ ਪਲੀਜ਼ ਬੱਚਿਆਂ ਦੀ ਹੈਲਪ ਕਰੋ।
ਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਹਾਲੇ ਤੱਕ ਲੋਕ ਜਾਗਰੂਕ
ਉਹ ਆਪਾਂ ਅਲੱਗ ਗੱਲ ਕਰਾਂਗੇ, ਉਹ ਟ੍ਰੈਫਿਕ ਦਾ ਅਲੱਗ ਹੈਗਾ। ਪਰ ਮੈਨੂੰ ਅੱਜ ਜਿਹੜੀ ਇਸ ਗੱਲ ਦੀ ਵੀ ਖੁਸ਼ੀ ਹੈ, ਕਿਉਂਕਿ ਜਦੋਂ ਮੈਂ ਅੱਜ ਇੱਥੇ ਆਇਆ, ਇਹਨਾਂ ਦਾ ਦੇਖਿਆ ਗਿਆ ਕੋਈ 16,000 ਦੇ ਕਰੀਬ ਇਹਨਾਂ ਨੇ ਚਲਾਨ ਕੀਤੇ ਹੈਗੇ ਨੇ। ਔਰ ਇਹ ਜਿਹੜੇ ਚਲਾਨ ਕੀਤੇ ਜਾ ਰਹੇ ਨੇ, ਇਹਨਾਂ ਦਾ ਪਰਪਸ ਸਿਰਫ ਇੱਕ ਹੀ ਹੈਗਾ ਕਿ ਲੋਕਾਂ ਨੂੰ ਆਪਾਂ ਟ੍ਰੈਫਿਕ ਨਿਯਮਾਂ ਨੂੰ ਪਾਲਨ ਕਰਨ ਦੇ ਲਈ ਉਹਨਾਂ ਨੂੰ ਪ੍ਰੇਰਿਤ ਕਰ ਪਾਈਏ, ਕਿਉਂਕਿ ਜਿਹੜਾ ਬੰਦਾ ਕੋਈ ਟ੍ਰੈਫਿਕ ਦੀ ਗਲਤੀ ਕਰਦਾ, ਉਹ ਆਪਣੀ ਜਾਨ ਹੀ ਨਹੀਂ ਪਰ ਦੂਜਿਆਂ ਦੀ ਜਾਨ ਨੂੰ ਵੀ ਖਤਰਾ ਪਾਉਂਦਾ ਹੈਗਾ। ਸੋ ਇਹ ਗੱਲ ਦੀ ਮੈਨੂੰ ਖੁਸ਼ੀ ਆ ਕਿ ਇਹਨਾਂ ਬੰਨਿਓ ਜਿਹੜਾ ਚਲਾਨਾਂ ਲਈ ਵੀ ਐਫਰਟ ਕੀਤੀ ਜਾ ਰਹੀ ਹੈ ਔਰ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਐਫਰਟ ਕੀਤੀ ਜਾ ਰਹੀ ਹੈ।
ਰਾਏ ਸਰ, 26 ਜਨਵਰੀ ਲੱਗੇ ਕਿੰਨੀ ਟੋਟਲ ਪੁਲਿਸ ਫੋਰਸ ਡਿਪਲੋਇਡ ਕੀਤੀ ਗਈ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ?
26 ਤਰੀਕ ਨੂੰ ਜਿਹੜਾ ਪ੍ਰੋਗਰਾਮ ਇਹਨਾਂ ਨੇ ਬੰਨਿਓ ਹਜੇ ਪ੍ਰੋਗਰਾਮ ਡ੍ਰੌਪ ਕਰ ਰਹੇ ਨੇ, ਪਰ ਉਹਦੇ 'ਚ ਕੁਝ ਫੋਰਸ ਜ਼ਿਲ੍ਹੇ ਤੋਂ ਮੋਬਿਲਾਈਜ਼ ਹੋਏਗੀ, ਕੁਝ ਇਹਨਾਂ ਨੂੰ ਬਾਹਰੋਂ ਵੀ ਦਿੱਤੀ ਜਾਏਗੀ ਫੋਰਸ, ਜਿਹੜੀ ਕਿ ਇਹ ਹੁੰਦਾ ਕਿ 26 ਤਰੀਕ ਦਾ ਫੰਕਸ਼ਨ ਜਿੱਥੇ ਇੱਥੇ ਦੀ ਸਿਕਿਉਰਿਟੀ ਕਰਨੀ ਜ਼ਰੂਰੀ ਆ, ਸ਼ਹਿਰ ਦੇ ਦੂਜੇ ਹਿੱਸਿਆਂ ਦੀ ਵੀ ਸਿਕਿਉਰਿਟੀ ਕਰਨੀ ਜ਼ਰੂਰੀ ਹੁੰਦੀ ਹੈ। ਉਹਦੇ ਲਈ ਬਾਹਰੋਂ ਫੋਰਸ ਇਹ ਵਰਕਆਊਟ ਕਰ ਰਹੇ ਹੈਗੇ ਨੇ। ਉਹ ਵਰਕਆਊਟ ਕਰਕੇ ਅੱਜ ਮੈਨੂੰ ਸ਼ਾਮ ਤਾਈਂ ਇਹ ਭੇਜ ਦੇਣਗੇ ਤੇ ਉਸ ਤੋਂ ਬਾਅਦ ਮੈਂ ਹੈੱਡਕੁਆਰਟਰ ਨਾਲ ਟੇਕ ਅਪ ਕਰਕੇ ਜਿਹੜੀ ਬਾਹਰੋਂ ਫੋਰਸ ਆਉਣੀ ਆ, ਉਹਦੇ ਅਕੋਰਡਿੰਗਲੀ ਇੱਥੇ ਅਸੀਂ ਡਿਪਲੋਇਮੈਂਟ ਕਰਾਂਗੇ, ਤਾਂ ਕਿ ਸ਼ਹਿਰ ਦੇ ਵਿੱਚ ਵੀ ਪੂਰੀ ਨਾਕਾਬੰਦੀ ਹੋਵੇ, ਕੋਈ ਗਲਤ ਅਨਸਰ ਸ਼ਹਿਰ ਦੇ ਵਿੱਚ ਵੀ ਨਾ ਆਵੇ, ਕੋਈ ਵਾਰਦਾਤ ਸ਼ਹਿਰ ਦੇ ਵਿੱਚ ਵੀ ਨਾ ਹੋਵੇ ਔਰ ਇੱਥੇ ਜਿੱਥੇ ਕਿ ਆਪਣਾ ਪ੍ਰੋਗਰਾਮ ਹੋਊਗਾ, ਉਹਦੇ ਵੀ ਪ੍ਰੋਪਰ ਅਰੇਂਜਮੈਂਟ ਹੋ। ਇੱਥੇ ਮੈਂ ਤੁਹਾਡੇ ਨਾਲ ਇਹ ਵੀ ਸਾਂਝਾ ਕਰਨਾ ਚਾਹਾਂਗਾ, ਸਾਡੇ ਕਮਿਸ਼ਨਰ ਸਾਹਿਬ ਨੇ ਡਿਪਟੀ ਕਮਿਸ਼ਨਰ ਨਾਲ ਟੇਕ ਅਪ ਕਰਕੇ ਇੱਥੇ ਵੀ ਕੈਮਰੇ, ਸੀਸੀਟੀਵੀ ਕੈਮਰੇ ਲਗਾਏ ਨੇ, ਤਾਂ ਕਿ ਇੱਥੇ ਕੋਈ ਗਲਤ ਅਨਸਰ ਆਂਦਾ, ਉਹਦਾ ਸਾਨੂੰ ਪਹਿਲਾਂ ਸੀਸੀ। ਮਾਨਯੋਗ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਦੇ ਉੱਤੇ ਮੈਂ ਅੰਮ੍ਰਿਤਸਰ ਵਿਜ਼ਿਟ ਕੀਤਾ ਹੈਗਾ।
ਅੱਜ ਦਾ ਜਿਹੜਾ ਵਿਜ਼ਿਟ ਦਾ ਮੁੱਖ ਮੰਤਵ ਹੈਗਾ, 26 ਜਨਵਰੀ ਜਿਹੜੀ ਆ ਰਹੀ ਹੈਗੀ ਆਪਣਾ ਗਣਤੰਤਰ ਦਿਵਸ, ਉਸ ਦੀਆਂ ਆਪਣੀਆਂ ਪ੍ਰੈਪਰੇਸ਼ਨ ਦੇਖਣਾ ਹੈਗਾ। ਇਹਦੇ ਤਹਿਤ ਮੈਂ ਅੰਮ੍ਰਿਤਸਰ ਸਿਟੀ ਦੇ ਪੁਲਿਸ ਕਮਿਸ਼ਨਰ ਨਾਲ ਬੈਠ ਕੇ ਇਹਨਾਂ ਦੇ ਵੱਲੋਂ ਜੋ ਵੀ ਸਿਕਿਉਰਿਟੀ ਅਰੇਂਜਮੈਂਟ ਉਹ ਲਿਖ ਕੇ ਗਏ ਨੇ, ਉਹਨਾਂ ਨੂੰ ਡਿਸਕਸ ਕੀਤਾ ਔਰ ਉਸ ਡਿਸਕਸ਼ਨ ਤੋਂ ਬਾਅਦ ਅਸੀਂ ਗਰਾਊਂਡ ਤੇ ਜਾ ਕੇ ਦੋ ਪੁਲਿਸ ਸਟੇਸ਼ਨ, ਜਿਹਦੇ 'ਚ ਛੇਹਰਟਾ ਤੇ ਇਸਲਾਮਾਬਾਦ, ਦੋਨਾਂ ਨੂੰ ਜਾ ਕੇ ਦੇਖਿਆ ਹੈਗਾ ਕਿ ਗਰਾਊਂਡ ਲੈਵਲ ਤੇ ਜਿਹੜੀਆਂ ਇਹਨਾਂ ਵੱਲੋਂ ਗੱਲਾਂ ਕਹੀਆਂ ਗਈਆਂ ਨੇ, ਕਿਸ ਤਰ੍ਹਾਂ ਥਾਣਿਆਂ ਦੇ ਵਿੱਚ ਕੈਮਰੇਜ਼ ਦਾ ਸਿਸਟਮ, ਥਾਣਿਆਂ ਦੇ ਐਕਸੈਸ ਕੰਟਰੋਲ ਦਾ ਸਿਸਟਮ, ਉਹ ਸਾਰਾ ਮੈਂ ਵਾਚਿਆ ਹੈਗਾ। ਔਰ ਉਸ ਵਾਚਣ ਤੋਂ ਬਾਅਦ ਹੁਣ ਆਪਾਂ ਇੱਥੇ ਗਾਂਧੀ ਗਰਾਊਂਡ 'ਚ ਆਏ ਹੈਗੇ ਹਾਂ। ਗਾਂਧੀ ਗਰਾਊਂਡ ਦੇ ਸਿਕਿਉਰਿਟੀ ਅਰੇਂਜਮੈਂਟ ਮੈਂ ਦੇਖੇ ਹੈਗੇ ਨੇ। ਮੈਂ ਇਹਨਾਂ ਤੋਂ ਜਿਹੜੇ ਇਹਨਾਂ ਵੱਲੋਂ ਖਾਸ ਨਾਈਟ ਡੋਮੀਨੇਸ਼ਨ ਆਪਰੇਸ਼ਨ ਚਲਾਏ ਜਾ ਰਹੇ ਨੇ, ਉਹਨਾਂ ਬਾਰੇ ਜਾਣਕਾਰੀ ਹਾਸਲ ਕੀਤੀ ਹੈ। ਕੋਈ 550 ਦੇ ਕਰੀਬ ਮੁਲਾਜ਼ਮ ਇਹਨਾਂ ਦੇ, ਜਿਹਨੂੰ ਕਿ ਕਮਿਸ਼ਨਰ ਸਾਹਿਬ ਆਪ ਲੀਡ ਕਰ ਰਹੇ ਨੇ ਅਲੋਂਗ ਵਿਦ ਟੂ ਡੀਸੀਪੀਜ਼, ਰਾਤ ਨੂੰ ਇਹ ਬਾਹਰ ਹੁੰਦੇ ਹੈਗੇ ਨੇ, ਤਾਂ ਕਿ ਆਉਣ ਵਾਲੇ 26 ਜਨਵਰੀ ਦੇ ਲਈ ਆਪਾਂ ਪੂਰੀ ਤਿਆਰੀ ਰੱਖੀਏ। ਪਿਛਲੇ ਸਾਲ ਦਾ ਵੀ ਮੈਂ ਇਹਨਾਂ ਦਾ ਕ੍ਰਾਈਮ ਦੇਖਿਆ ਹੈਗਾ, 128 ਕਿਲੋ ਦੇ ਕਰੀਬ ਇਹਨਾਂ ਨੇ ਹੀਰੋਇਨ ਪਿਛਲੇ ਸਾਲ ਪਕੜੀ ਹੈਗੀ ਹੈ, ਜੋ ਕਿ ਆਪਣੇ ਆਪ ਵਿੱਚ ਇੱਕ ਕੀਰਤੀਮਾਨ ਹੈਗਾ। ਕੋਈ 1000 ਦੇ ਕਰੀਬ ਪੀਓਜ਼ ਪਕੜੇ ਹੈਗੇ ਨੇ। ਇਸ ਸਾਲ ਹਜੇ 25 ਦਿਨ ਵੀ ਨਹੀਂ ਹੋਏ, 24-25 ਦਿਨ ਹੋਏ ਨੇ, ਇਹਨਾਂ ਨੇ ਕੋਈ 20 ਦੇ ਕਰੀਬ ਪੀਓ ਪਕੜ ਲਏ ਹੈਗੇ ਨੇ। ਸੋ ਪੁਲਿਸ ਵੱਲੋਂ ਪੂਰੀ ਮੁਸਤੈਦੀ ਹੈਗੀ ਆ, ਅਸੀਂ ਤਿਆਰ ਹੈਗੇ ਆ। ਕੋਈ ਵੀ ਗਲਤ ਅਨਸਰ ਨੂੰ ਕੋਈ ਵੀ ਮਾੜਾ ਕੰਮ ਕਰਨ ਦੀ ਇੱਥੇ ਇਜਾਜ਼ਤ ਨਹੀਂ ਦਿੱਤੀ ਜਾਏਗੀ ਔਰ ਮੈਨੂੰ ਪੂਰੀ ਉਮੀਦ ਆ ਕਿ ਇਹਨਾਂ ਦੀ ਮਿਹਨਤ ਨੂੰ ਭਾਗ ਲੱਗਣਗੇ ਔਰ ਜਿਹੜਾ ਆਉਣ ਵਾਲਾ 26 ਜਨਵਰੀ ਦਾ ਦਿਵਸ ਹੈਗਾ, ਉਹ ਪੂਰੀ ਖੁਸ਼ੀ ਨਾਲ ਮਨਾਇਆ ਜਾਏਗਾ ਔਰ ਪੀਸਫੁਲੀ ਮਨਾਇਆ ਜਾਏਗਾ।
ਸਰ, ਇੱਕ ਇੱਕ 26 ਤਰੀਕ ਨੂੰ ਸਰ ਈ ਚਲਾਨ ਦੀ ਸੁਵਿਧਾ ਜਿਹੜੇ ਪੰਜਾਬ ਦੇ ਚਾਰ ਜ਼ਿਲ੍ਹਿਆਂ ਦੇ।
ਧੰਨਵਾਦ, ਜੈ ਹਿੰਦ।